ਮੇਰੀ ਸਾਰੇ ਯੂਟਿਊਬ ਫੈਮਿਲੀ ਨੂੰ ਮੇਰੇ ਵੱਲੋਂ ਹੱਥ ਬੰਨ੍ਹ ਕੇ ਜੈ ਸ਼੍ਰੀ ਰਾਮ। ਤੇ ਅੱਜ ਅਸੀਂ ਗੱਲ ਕਰਾਂਗੇ ਜਿਹੜੇ ਬੰਦਿਆਂ ਦੀ ਨੀਤ ਤੋਂ ਬਦਨੀਤੀ ਹੋ ਜਾਂਦੀ ਲੋਕੀ। ਕੁਝ ਬੰਦੇ ਕੀ ਹੁੰਦੇ ਆ, ਉਹ ਇੱਧਰੋਂ ਉੱਧਰੋਂ ਕਰਕੇ ਪੈਸਾ ਕਮਾ ਲੈਂਦੇ ਆ ਠੱਗੀਆਂ ਕਰਕੇ, ਕਦੇ ਉੱਧਰੋਂ ਪੈਸੇ ਕਮਾ ਲਏ, ਉੱਧਰੋਂ ਠੱਗੀਆਂ ਕਰ ਲਈਆਂ, ਉਹਦੇ ਪੈਸੇ ਲੈ ਲਏ, ਪੈਸੇ ਮੋੜੇ ਨਹੀਂ। ਉਹ ਕੀ ਕਰ ਲੈਂਦੇ ਆ, ਕੁਝ ਸਮੇਂ ਵਾਸਤੇ ਉਹ ਆਪਣੀ ਕੋਠੀਆਂ ਪਾ ਲੈਂਦੇ ਆ, ਕਾਰਾਂ ਵੀ ਲੈ ਲੈਂਦੇ ਆ, ਮਤਲਬ ਕਿ ਦੌਲਤ ਹਾਸਲ ਕਰ ਲੈਂਦੇ ਆ। ਫਿਰ ਉਹਦੇ ਦਿਮਾਗ 'ਚ ਕੀ ਹੁੰਦਾ, ਕਿਉਂਕਿ ਉਹਦੇ ਬਦਨੀਤੀ ਹੁੰਦੇ ਆ ਬੰਦੇ ਉਹ, ਫਿਰ ਉਹ ਕੀ ਕਰਦੇ ਆ, ਉਹ ਆਪਣੇ ਆਪਣੇ ਪੈਸੇ ਦਮ ਤੇ ਕਿਸੇ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਆ। ਗੱਲ ਉੱਤੇ ਕਰਾਂਗੇ। ਮੇਰਾ ਕੋਈ ਮੇਰਾ ਕੋਈ ਬੰਦਾ ਸੀ, ਉਹ ਮੈਨੂੰ ਗੱਲ ਸੁਣਾਉਣ ਡਿਆ ਸੀ ਵੀ ਇੱਕ ਬੰਦਾ ਸੀ ਮੇਰਾ ਦੋਸਤ, ਉਹਦੀ ਮੈਨੂੰ ਉਹਦੇ ਤੇ ਇੰਨਾ ਵਿਸ਼ਵਾਸ ਸੀ ਕਿ ਉਹਦੀ ਝੂਠ ਵੀ ਬੋਲੇ, ਮੈਂ ਉਹ ਤੇ ਵਿਸ਼ਵਾਸ ਕਰ ਲੈਂਦਾ ਸੀ। ਜਦੋਂ ਉਹਦੀ ਘਰ ਵਾਲੀ ਨੇ ਗੱਲ ਕੀਤੀ ਉਹਦੇ ਨਾਲ, ਬੰਦੇ ਨਾਲ, ਕਿ ਜਿਹੜਾ ਤੁਹਾਡਾ ਦੋਸਤ ਮੇਰੇ ਤੁਹਾਡਾ ਆਂਦਾ, ਉਹਦੇ ਮੈਨੂੰ ਚਾਲ ਚੱਲਣ ਸਹੀ ਨਹੀਂ ਲੱਗਦੇ। ਉਹ ਮੈਨੂੰ ਉਹਨੂੰ ਪਹਿਲਾਂ ਵੀ ਇੱਕ ਦਿਨ ਕਿਹਾ, ਫਿਰ ਇੱਕ ਦਿਨ ਪੂਰੀ ਗੱਲ ਸੁਣਾਤੀ ਵੀ ਮੈਨੂੰ ਕੁਝ ਕਿਹਾ ਇਸ ਬੰਦੇ ਨੇ। ਤੇ ਉਹ ਜਦੋਂ ਉਹਦੇ ਪਤੀ ਨੂੰ ਪਤਾ ਲੱਗਾ, ਪਤੀ ਦੇ ਹੋਸ਼ ਉੱਡ ਗਏ, ਯਾਰ ਮੈਂ ਤੇ ਬੰਦਾ ਬੜਾ ਇਹਨੂੰ ਮਾਣ ਕਰਦਾ ਸੀ ਮੇਰੇ ਤੇ, ਮੈਂ ਮਾਣ ਕਰਦਾ ਸੀ, ਫਖਰ ਕਰਦਾ ਸੀ ਮੈਂ, ਮੇਰਾ ਦੋਸਤ ਬੜਾ ਏ। ਕਹਿਣ ਦਾ ਭਾਵ ਯਾਰ ਇਹ ਹੈ, ਇੱਦਾਂ ਦੇ ਜਿਹੜੇ ਬਦਨੀਤੀ ਬੰਦੇ ਹੁੰਦੇ ਆ, ਜਿਹਦੀ ਨੀਤ ਤੋਂ, ਕਿਉਂਕਿ ਇਹ ਬਦਨੀਤੀ ਬੰਦੇ ਨਾ, ਇਹ ਭੈਣ ਨਹੀਂ ਦਿਖਦੇ, ਭਰਾ ਨਹੀਂ ਦਿਖਦੇ, ਇਹ ਇਹ ਕਿੰਨੇ ਵਾਰ ਕੋਈ ਰਿਸ਼ਤਾ ਮਾਇਨੇ ਨਹੀਂ ਹੁੰਦਾ। ਇਹਦੇ ਬਾਅਦ ਇੱਕੋ ਰਿਸ਼ਤਾ ਹੁੰਦਾ ਈਗੋ, ਜੋ ਇਹਦੇ ਮਨ 'ਚ ਆਈ ਜਾਂਦੇ, ਇਹਦੇ ਕੋਲ ਚਾਰ ਪੈਸੇ ਹੁੰਦੇ ਆ, ਬਸ ਉਹ ਉਹਦੇ ਨਾਲ ਉਹਦੇ ਦਮ ਤੇ ਹੀ ਇਹ ਖਰੀਦਣ ਦੀ ਕੋਸ਼ਿਸ਼ ਕਰਦੇ ਆ ਸਾਰਿਆਂ ਨੂੰ। ਪਰ ਕੁਛ ਇਨਸਾਨ, ਕੁਛ ਕੁਛ ਔਰਤਾਂ ਆਪਣੇ ਈਮਾਨ ਦੀਆਂ ਪੱਕੀਆਂ ਹੁੰਦੀਆਂ, ਉਹ ਨਹੀਂ ਅੱਗੇ ਵੱਧਦੀਆਂ, ਉਹ ਪਿੱਛੇ ਹਟਦੀਆਂ, ਆਪਣੇ ਘਰ ਨਾਲ ਸਾਥ ਪੂਰਾ ਦਿੰਦੀਆਂ। ਪਰ ਕੁਛ ਹੋ ਸਕਦਾ ਇਦਾਂ ਹੋਣ, ਭਾਵੇਂ ਪੈਸੇ ਲਾਲਚ ਵਿੱਚ ਆ ਕੇ ਇਦਾਂ ਕਰ ਵੀ ਸਕਦੀਆਂ ਹੋਣ। ਤੇ ਅਸੀਂ ਇਹੀ ਕਹਿੰਦੇ ਆ, ਨੀਤੋ ਬਦਨੀਤੀ ਬੰਦੇ ਦਾ ਨਾਲ ਇਹਨਾਂ ਨੂੰ ਪਛਾਣੋ ਤੇ ਇਹ ਤੁਰੰਤ ਇਹਨਾਂ ਨੂੰ ਆਪਣੇ ਦਿਮਾਗ 'ਚ ਰੱਖਣਾ, ਇਹਨਾਂ ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ, ਕਿਉਂਕਿ ਇਹ ਤੁਹਾਨੂੰ ਨੁਕਸਾਨ ਕਰਨਗੇ। ਇਹਨਾਂ ਨੂੰ ਆਪਣੇ ਦਿਮਾਗ 'ਚ ਰੱਖਣਾ ਤੇ ਦਿਮਾਗ 'ਚ ਰੱਖ ਕੇ ਆਪਣੇ ਘਰ ਚਲਾਉਣਾ। ਤੇ ਮੈਂ ਤੁਹਾਨੂੰ ਇਹੀ ਕਹਿਣਾ ਭਾਜੋ, ਪਰ ਇਹਨਾਂ ਦੀਆਂ ਜਿੰਨੀਆਂ ਵੀ ਬੰਦੇ ਉਧਰੋਂ ਉਧਰੋਂ ਪੈਸੇ ਕਮਾਉਂਦੇ ਆ ਨਾ ਇਕੱਠੇ ਕਰਕੇ, ਹਾਂ, ਇਹ ਥੋੜੇ ਸਮੇਂ ਵਿੱਚ ਲੌਂਗ ਟਾਈਮ ਬੜੀ ਜਲਦੀ ਤਰੱਕੀ ਹਾਸਲ ਕਰ ਲੈਂਦੇ ਆ, ਪਰ ਜਿੰਨੀ ਜਲਦੀ ਕਰਦੇ ਆ ਤਰੱਕੀ ਹਾਸਲ, ਉਨੀ ਜਲਦੀ ਇਹ ਥੱਲੇ ਵੀ ਆਉਂਦੇ ਆ। ਇਹ ਪੱਕੀ ਗੱਲ ਆ ਇਹ। ਦੇਖੋ, ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਾਂਗਾ, ਜਿਹੜੇ ਬੰਦੇ ਦਾ ਆਪਣੇ ਦਾ ਸਹੀ ਬੰਦਾ ਜਵਾਨੀ 'ਚ ਆਪਣਾ ਪੈਰ ਪਾਏ, ਵੱਡਾ ਹੋ ਜੇ, ਉਹ ਭਾਜੀ ਉਹਨੇ ਕੀ ਕਰਨਾ ਚਾਹੀਦਾ ਉਹਨੂੰ ਆਪਣੀ। ਬਾਕੀ ਮੇਰਾ ਰੂਲ ਕੀ ਹੈ? ਮੇਰਾ ਰੂਲ ਇੱਕੋ ਹੀ ਹੈ, ਜਿਹੜੀ ਮੇਰੀ ਹਾਣ ਦੀ ਹੈ ਉਹ ਮੇਰੀ ਭੈਣ ਹੈ, ਜਿਹੜੀ ਮੇਰੇ ਤੋਂ ਵੱਡੀ ਹੈ ਉਹ ਮੇਰੀ ਭਾਬੀ ਹੈ, ਜਿਹੜੀ ਮੇਰੀ ਉਸ ਤੋਂ ਵੱਡੀ ਹੈ ਮਾਂ ਦੇ ਸਮਾਨ ਹੈ, ਕੋਈ ਔਰਤ ਹੈ ਉਹ ਮੇਰੀ ਮਾਂ ਲੱਗਦੀ ਹੈ। ਇੱਕੋ ਰੂਲ ਬਣਾਇਆ ਦਾ ਭਾਜੀ।
ਆਪਣੀ ਹਰ ਚੀਜ਼ ਆਪਣੀ ਦੇਖ ਕੇ ਚੱਲੋ, ਆਪਣੀ ਈਮਾਨ ਨੂੰ ਆਪਣੇ ਕੰਟਰੋਲ 'ਚ ਰੱਖੋ। ਇਹ ਈਮਾਨ ਜੇ ਬੇਈਮਾਨ ਹੋ ਗਿਆ ਤੇ ਫਿਰ ਰੱਬ ਨੇ ਤੁਹਾਨੂੰ ਛੱਡਣਾ ਨਹੀਂ, ਤੁਹਾਡਾ ਕੱਖ ਨਹੀਂ ਰਹਿਣ ਦੇਣਾ। ਆਪਣੇ ਈਮਾਨ ਨੂੰ ਸਹੀ ਰੱਖੋ, ਆਪਣੇ ਸੱਚਾਈ ਤੇ ਬਰਕਰਾਰ ਰਹੋ। ਸੱਚ ਨਾਲ ਤੁਸੀਂ ਰਹੋਗੇ ਨਾ, ਤੁਹਾਡੀ ਮਜਾਲ ਆ ਕੋਈ ਤੁਹਾਡਾ ਕੋਈ ਬਾਲ ਵਿੰਗਾ ਵੀ ਕਰ ਜੇ, ਇਹ ਬਾਲ ਤੁਹਾਡਾ ਵਿੰਗਾ ਨਹੀਂ ਕਰ ਸਕਦਾ ਜੇ ਤੁਸੀਂ ਸੱਚ ਰਹੋਗੇ। ਜੇ ਝੂਠੇ ਹੋ ਗਏ, ਤੁਹਾਡਾ ਬੂਥਾ ਇੰਨਾ ਕੁ ਬਣਨਾ, ਤੁਹਾਡਾ ਕੋਈ ਫਾਇਦਾ ਨਹੀਂ ਜ਼ਿੰਦਗੀ ਜਾਣ ਦਾ, ਤੁਹਾਡੀ ਬਦਨਾਮੀ ਤੁਹਾਡੇ ਪੱਲੇ ਪੈ ਜਾਣੀ ਆ। ਪੈਸਾ ਪੂਹਾ ਦੀ ਗੱਲ ਨਹੀਂ ਹੁੰਦੀ, ਪੈਸੇ ਪੂਹੇ ਦੇ ਸਭ ਇੱਦਾਂ ਚੱਲੀ ਜਾਂਦਾ, ਕਿਸੇ ਕੋ ਘੱਟ ਕਿਸੇ ਕੋ ਵੱਧ। ਇਹ ਜਿਹੜੀ ਆਪਣੀ ਇੱਜ਼ਤ ਲੈ ਜਾਣੀ ਨਾ ਉੱਪਰ, ਰੱਬ ਕੋਲੋਂ ਸਾਫ਼ ਸੁਥਰੀ ਇੱਜ਼ਤ ਲੈ ਜਾਣੀ ਆ। ਇਸ ਤੋਂ ਵੱਡਾ ਕੋਈ ਧਰਮ ਨਹੀਂ, ਇਸ ਤੋਂ ਵੱਡਾ ਕੋਈ ਕੰਮ ਨਹੀਂ, ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਤੇ ਭਰਾਵੋ, ਨੀਤੋ ਬਦਨੀਤੀ ਜਿਹੜੇ ਜਿਹੜੇ ਬੰਦੇ ਏਦਾਂ ਗਲਤ ਕੰਮ ਕਰਦੇ ਆ ਨਾ, ਕਿਸੇ ਦੀ ਧੀ ਭੈਣ ਤੇ, ਕਿਸੇ ਦੀ ਘਰ ਵਾਲੀ ਦੇ, ਕਿਸੇ ਦੇ ਮਾੜੀ ਨੀਤ ਰੱਖਣੀ ਆ, ਇਹ ਤੁਹਾਨੂੰ ਦੱਸਦਾ, ਤੁਹਾਡੇ ਥੱਪੜ ਬਹੁਤ ਜਲਦੀ ਰੁਲਣੇ ਆ ਤੇ ਤੁਸੀਂ ਪਛਤਾਣਾ ਹੱਥ ਰੱਖ ਰੱਖ ਕੇ ਵੀ ਅਸੀਂ ਕੀਤਾ ਕੀ ਆ। ਇਹਨੂੰ ਜਲਦੀ ਤੋਂ ਕੰਮ ਛੱਡੋ। ਤੇ ਬਾਕੀ ਭਰਾ ਦੁਨੀਆ ਨੂੰ ਇਹੀ ਮੇਰੀ ਬੇਨਤੀ ਆ ਵੀ ਇਹ ਲੋਕਾਂ ਨੂੰ ਪਹਿਚਾਣਨ ਦੀ ਕੋਸ਼ਿਸ਼ ਵੀ ਕਰਿਆ ਕਰੋ। ਇਹ ਲੋਕ ਪਹਿਚਾਣਨ ਦੀ ਬੇਸ਼ੱਕ ਉਹ ਰੋਕ ਹੁੰਦੀ ਆ, ਪਰ ਇੱਕ ਦਿਨ ਇੱਕ ਦਿਨ ਇਹ ਲੋਕਾਂ ਦੀ ਸਾਨੂੰ ਪਛਾਣ ਹੋ ਜਾਂਦੀ ਆ। ਤੇ ਜਿੱਲੇ ਪਛਾਣ ਹੁੰਦੀ ਆ, ਉਸ ਤੋਂ ਬਿਹਤਰ ਆ ਉਹਨੂੰ ਛੱਡੋ, ਪਿੱਛੇ ਹਟੋ ਫਟਾਫਟ ਉਹਨੂੰ। ਬਸ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹੀ ਆ, ਆਪਣੀ ਨੀਤ ਸਾਫ਼ ਰੱਖੋ, ਕਿਉਂਕਿ ਪਰਮਾਤਮਾ ਦੇ ਘਰ ਜਾਣਾ। ਹੁਣ ਜੋ ਤੁਹਾਨੂੰ ਜਨਮ ਦਿੱਤਾ ਸੀ, ਹੁਣ ਤੁਹਾਡੀ ਨੀਤ ਸਾਫ਼ ਰੱਖੀ ਸੀ, ਤੇ ਉਹ ਨੀਤ ਨੂੰ ਆਪਣੀ ਸਾਫ਼ ਹੀ ਰੱਖੋ। ਫਿਰ ਇਹਦੇ ਵਿੱਚ ਕੋਈ ਇਹ ਕਤਰਾ ਨਾ ਭਰੋ ਗੰਦੇ ਮੰਦੇ। ਇਹ ਗੰਦੇ ਕੰਮ ਦੋ ਮਿੰਟ ਦੇ ਸਵਾਦ ਹੈ, ਬਾਕੀ ਸਾਰੀ ਉਮਰ ਦਾ ਰੋਣਾ ਪੱਲੇ ਪੈ ਜਾਂਦਾ ਤੇ ਫਿਰ ਤੁਹਾਡੇ ਪੱਲੇ ਕੁੱਖ ਨਹੀਂ ਰਹਿੰਦਾ। ਆਪਣੀ ਇੱਜ਼ਤ, ਆਪਣੇ ਘਰ, ਆਪਣੇ ਬੱਚਿਆਂ ਵਿੱਚ, ਤੁਹਾਡੀ ਘਰ ਵਾਲੀ ਕਿਹੋ ਜਿਹੀ ਆ, ਉਹਦੇ ਨਾਲ ਤਾਲ ਮਿਲਾ ਬਣਾ ਕੇ ਰੱਖੋ। ਆਪਣੇ ਬੱਚਿਆਂ ਨਾਲ ਪਿਆਰ ਕਰੋ, ਬਾਕੀਆਂ ਦੇ ਬੱਚਿਆਂ ਨਾਲ ਵੀ ਪਿਆਰ ਕਰੋ। ਇਹ ਨਹੀਂ ਆਪਣੇ ਬੱਚਿਆਂ ਨਾਲ ਪਿਆਰ ਕਰਿਆ, ਬਾਕੀ ਬਾਕੀ ਦੇ ਬੱਚਿਆਂ ਨੂੰ ਐਂ ਹੀ ਕੁੱਤਾ ਬਿੱਲਾ ਬੁਲਾਤਾ ਤੂੰ ਉਦਾਂ ਹੀ ਨਾ, ਇਹ ਵੀ ਗਲਤ ਗੱਲ ਹੈ। ਤੇ ਮੇਰੀ ਗੱਲ ਇਹੀ ਆ ਭਾਜੀ, ਸਾਰੇ ਜਣੇ ਯਾਰ ਇਹ ਜਿਹੜੇ ਬੰਦੇ ਆ ਨਾ, ਇਹ ਨੀਤੋ ਬਦਨੀਤੀ ਬੰਦੇ, ਇਹਦਾ ਬਚਾਅ ਕਰੋ। ਬਾਕੀ ਤੁਹਾਡੇ ਸਭ ਕੁਝ ਸਹੀ ਹੈ, ਤੁਹਾਡੇ ਕਸ਼ਟ ਸਾਰੇ ਹਲ ਜਾਣੇ ਆ, ਪੈਸੇ ਨਾਲ ਪੈਸੇ ਤੋਂ ਬਗੈਰ ਵੀ ਜ਼ਿੰਦਗੀ ਤੁਸੀਂ ਕੱਢ ਲੈਣੀ ਆ। ਬਾਕੀ ਵੀਡੀਓ ਚੰਗੀ ਲੱਗੇ ਤੇ ਸ਼ੇਅਰ, ਲਾਈਕ, ਕਮੈਂਟ ਕਰਿਓ। ਬਸ ਮੈਂ ਤੁਹਾਡਾ ਆਪਣਾ ਭਰਾ Sonu Thakur. ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਫੋਲੋ, ਸ਼ੇਅਰ ਕਰਿਆ ਕਰੋ ਯਾਰ। ਮੈਂ ਇਹੋ ਜਿਹੀਆਂ ਗੱਲਾਂ ਤਕਨੀਕ ਤੁਹਾਡੇ ਨਾਲ ਹਰ ਲੈ ਕੇ ਆਵਾਂਗਾ ਅੱਗੇ ਤੋਂ। ਜੈ ਸ਼੍ਰੀ ਰਾਮ।